ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਗੁਰਨਜ਼ਰ, ਅਸੀਂ ਸਾਰੇ ਭਰਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ, ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ now, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ, ਠੀਕ ਆ। ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ, ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਧੇ ਵੀਰ ਬਾਰੇ ਅਰਦਾਸ ਕਰੋ। ਜਿਹੜਾ ਜਿੱਥੇ ਵੀ ਆ ਟਾਈਮ ਹੁਣੇ, ਸਟਿਲ ਰਾਈਟ ਨਾਓ, ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਠੀਕ ਆ, ਹੁਣੇ ਅਰਦਾਸ ਕਰੋ। ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਣੀ ਆ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ, ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਬਾਬਾ।